ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਿਰਪਾ ਕਰਨ, ਰਹਿਮਤਾਂ ਕਰਨ। ਅੱਜ ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ। Dhan Guru Gobind Singh ji channel ਆਪਣਾ ਸਬਸਕ੍ਰਾਈਬ ਕਰ ਲਿਓ ਪਿਆਰਿਓ, ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਤੇ ਕਮੈਂਟ ਵੀ ਕਰਿਓ। ਸਾਧ ਸੰਗਤ, ਭਾਰਤ ਦੇ ਚਾਰ ਰਾਜਾਂ ਦੇ ਵਿੱਚ ਤੂਫਾਨ, ਭੁਚਾਲ, ਗੜੇਮਾਰੀ ਦੀ ਭਵਿੱਖਬਾਣੀ ਕੀ ਸੱਚ ਹੈ? ਕੀ ਵੱਡੇ ਵੱਡੇ ਵਿਗਿਆਨੀ ਫੇਲ ਹੋ ਜਾਣਗੇ ਇਸ ਦੇ ਅੱਗੇ? ਕੀ ਜਾਂ ਇਹ ਸੱਚ ਹੋ ਕੇ ਨਿਬੜੇਗਾ? ਤੇ ਇਹਨਾਂ ਚੀਜ਼ਾਂ ਦੇ ਬਾਰੇ ਆਪਾਂ ਕੁਝ ਬੇਨਤੀਆਂ ਜਿਹੜੀਆਂ ਨੇ ਸਾਂਝੀਆਂ ਜ਼ਰੂਰ ਕਰਾਂਗੇ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਆਪਾਂ ਸਾਰੇ ਪੜ੍ਹਦੇ ਹਾਂ। ਗੁਰੂ ਤੇ ਭਰੋਸਾ ਵੀ ਆਪਾਂ ਨੂੰ ਸਾਰਿਆਂ ਨੂੰ ਹੋਏਗਾ, ਹੋਣਾ ਚਾਹੀਦਾ। ਪਰ ਮਨਜ਼ੂਰ ਉਹ ਹੁੰਦਾ ਹੈ ਜਿਹੜਾ ਗੁਰੂ ਨੂੰ ਹੋਵੇ, ਤੇ ਕਿਸੇ ਦੇ ਮਨਜ਼ੂਰ ਹੋਣ ਨਾਲ ਕੁਝ ਨਹੀਂ ਹੁੰਦਾ। ਬੰਦਾ ਤੇ ਕਹਿੰਦਾ ਵੀ ਮੈਂ ਸਭ ਤੋਂ ਵੱਧ ਤਾਕਤਵਰ ਬਣ ਜਾਵਾਂ, ਮੇਰੀ ਮੌਤ ਹੀ ਨਾ ਹੋਵੇ। ਪਰ ਇਹ ਇੱਦਾਂ ਹੁੰਦਾ ਤੇ ਨਹੀਂ ਨਾ। ਹੁੰਦਾ ਤੇ ਉਹੀ ਹੈ ਜੋ ਰੱਬ ਨੂੰ ਮਨਜ਼ੂਰ ਹੁੰਦਾ, ਜੋ ਪਰਮਾਤਮਾ ਨੂੰ ਮਨਜ਼ੂਰ ਹੁੰਦਾ ਹੈ, ਜੋ ਸਤਿਗੁਰੂ ਨੂੰ ਮਨਜ਼ੂਰ ਹੁੰਦਾ ਤੇ ਪਾਤਸ਼ਾਹ ਨੂੰ ਮਨਜ਼ੂਰ ਹੁੰਦਾ, ਉਹੀ ਹੁੰਦਾ ਪਿਆਰਿਓ। ਇਹ ਤੋਂ ਵੱਧ ਕੇ ਤਾਂ ਕੁਝ ਹੋਰ ਹੁੰਦਾ ਨਹੀਂ। ਤੇ ਸਾਧ ਸੰਗਤ, ਜਿਹੜੀ ਬੇਨਤੀ ਆਪਾਂ ਸਾਂਝੀ ਕਰਾਂਗੇ ਵੀ ਲੋਕਾਂ ਨੂੰ ਜਿਹੜਾ ਹੈ ਬਿਨਾਂ ਗੱਲ ਤੋਂ ਡਰਾਇਆ ਜਾ ਰਿਹਾ ਹੈ, ਬਿਨਾਂ ਗੱਲ ਤੋਂ ਲੋਕਾਂ ਦੇ ਮਨ ਦੇ ਵਿੱਚ ਜਿਹੜਾ ਭਰਮ ਹੈ ਉਹ ਪਾਇਆ ਜਾ ਰਿਹਾ ਹੈ। ਬਿਨਾਂ ਗੱਲ ਤੋਂ ਭਰਮ ਜਿਹੜਾ ਪਾਇਆ ਜਾ ਰਿਹਾ, ਉਹ ਕੀ ਕੀ ਗੱਲ ਦਾ ਵੀ ਲੋਕਾਂ ਨੂੰ ਡਰਾਉਣਾ। ਕਈ ਲੋਕਾਂ ਨੇ ਇਸ ਚੀਜ਼ ਨੂੰ ਜਿਹੜਾ ਹੈ ਪੈਸ਼ਨ ਬਣਾ ਲਿਆ, ਆਪਣਾ ਧੰਦਾ ਬਣਾ ਲਿਆ ਵੀ ਲੋਕਾਂ ਨੂੰ ਡਰਾਓ, ਲੋਕ ਡਰਨਗੇ ਤਾਂ ਅਸੀਂ ਪੈਸਾ ਕਮਾਵਾਂਗੇ, ਵਾਧੂ ਪੈਸਾ ਕਮਾਵਾਂਗੇ। ਇੱਦਾਂ ਦੀਆਂ ਲੋਕਾਂ ਦੀਆਂ ਵਿਚਾਰਧਾਰਾਵਾਂ ਹੋ ਗਈਆਂ। ਲੋਕਾਂ ਨੂੰ ਡਰਾਓ, ਡਰ ਕੇ ਇਹ ਪੈਸਾ ਕੱਢਣਗੇ ਆਪਣੀਆਂ ਜੇਬਾਂ ਚੋਂ, ਇਹ ਪੈਸਾ ਕੱਢਣਗੇ ਤੇ ਅਸੀਂ ਲੁੱਟਾਂਗੇ। ਆਹ ਆਹ ਗੱਲਾਂ ਦੇ ਲੋਕਾਂ ਨੂੰ ਜ਼ਿਆਦਾ ਭਰਮ ਪੈ ਗਏ। ਉਹ ਗੁਰਮੁਖ ਪਿਆਰਿਓ, ਇਹਨਾਂ ਗੱਲਾਂ ਤੇ ਜ਼ਿਆਦਾ ਜਿਹੜਾ ਹੈ ਉਹ ਧਿਆਨ ਦਿੱਤਾ ਜਾ ਰਿਹਾ ਹੈ, ਜ਼ਿਆਦਾ ਧਿਆਨ ਜਾ ਰਿਹਾ ਹੈ। ਸਾਧ ਸੰਗਤ, ਕਈ ਕਹਿੰਦੇ ਵੀ ਤੁਹਾਡੇ ਦੁਸ਼ਮਣ ਬੜੇ ਹੋ ਗਏ, ਫਲਾਣੇ ਨੇ ਦੁਸ਼ਮਣੀ ਕਰ ਲਈ ਤੁਹਾਡੇ ਨਾਲ, ਤੁਹਾਡਾ ਆਉਣ ਵਾਲਾ ਸਹੀ ਸਮਾਂ ਨਹੀਂ ਹੈਗਾ। ਲੋਕਾਂ ਨੂੰ ਡਰਾ ਕੇ ਧਮਕਾ ਕੇ ਲੁੱਟਣਾ ਸ਼ੁਰੂ ਕਰ ਦਿੱਤਾ ਗਿਆ। ਮੇਰਾ ਹੱਥ ਦੇਖਿਆ ਭਾਈ, ਤੇਰੇ ਤੇ ਹੱਥ ਦੇ ਵਿੱਚ ਧਨ ਵਾਲੀ ਰੇਖਾ ਹੀ ਹੈ ਨਹੀਂ, ਕਿ ਬਾਬਾ ਜੀ ਹੁਣ ਉਪਾਅ ਦੱਸੋ। ਫਿਰ ਉਪਾਅ ਉਹਨੂੰ ਦੱਸਿਆ ਜਾਂਦਾ ਵੀ ਤੇਰਾ ਉਪਾਅ ਕਰਨਾ ਪਊਗਾ, ਜੱਗ ਕਰਨਾ ਪਊ, ਹਵਨ ਕਰਨਾ ਪਊ, ਜੇ ਕਰਨਾ ਪਊ, ਇਕੱਤੀ ਹਜ਼ਾਰ ਲੱਗੂ, ਇੰਨੇ ਹਜ਼ਾਰ ਲੱਗੂ, ਤੇ ਬੰਦਾ ਫਿਰ ਉਹ ਕੰਮ ਲਈ ਰਾਜੀ ਹੋਏ। ਭਾਵ ਉਹਨੂੰ ਡਰਾਇਆ ਜਾਂਦਾ। ਹਾਲਾਂਕਿ ਹੁੰਦਾ ਕੁਛ ਨਹੀਂ ਹੈਗਾ, ਕੁਛ ਨਹੀਂ। ਬੰਦੇ ਦੀਆਂ ਕੋਈ ਨਾਕਾਮੀਆਂ ਕਰਕੇ ਪੈਸਾ ਘਰ ਵਿੱਚ ਖੜਦਾ ਨਹੀਂ, ਪੈਸਾ ਜੁੜਿਆ ਨਹੀਂ, ਹਾਲਾਂਕਿ ਕੋਈ ਕੰਮਕਾਰ ਨਹੀਂ ਬੰਦੇ ਕੋਲੇ, ਤਾਂ ਵਿਹਲਾ ਆ, ਉਹਦੇ ਕੋਲ ਪੈਸਾ ਕਿੱਥੋਂ ਆਏਗਾ? ਇਹ ਗੱਲ ਨੋਟ ਕਰ ਲਿਓ। ਕਈ ਵਾਰੀ ਬੰਦਾ ਮਾਰਗ ਤੋਂ ਥਿੜਕ ਜਾਂਦਾ। ਕਹਿਣ ਤੋਂ ਭਾਵ ਕਿ ਕੁਝ ਗਲਤ ਕੰਮਾਂ ਦੇ ਵਿੱਚ ਨਜਾਇਜ਼ ਖਰਚੇ ਕਰਕੇ ਬੰਦਾ ਕਹਿੰਦਾ ਵੀ ਪੈਸਾ ਨਹੀਂ ਜੁੜਦਾ ਜੀ, ਪੈਸਾ ਨਹੀਂ ਆ ਰਿਹਾ, ਮੈਂ ਕੀ ਕਰਾਂ, ਮੇਰਾ ਕੀ ਹੋਏਗਾ, ਇੰਝ ਹੋਏ ਵੋ ਹੋਏ, ਇੱਦਾਂ ਦੀਆਂ ਗੱਲਾਂ ਬਾਤਾਂ ਚੱਲ ਪੈਂਦੀਆਂ ਨੇ। ਪਰ ਉਹਦਾ ਕਾਰਨ ਕੀ ਹੈ ਵੀ ਇਹ ਇਹੋ ਜਿਹੇ ਲੋਕ, ਬੰਦਾ ਡਰ ਜਾਂਦਾ ਵੀ ਪੈਸਾ ਕਿਉਂ ਨਾ, ਕੋਈ ਦੋਸ਼ ਤਾਂ ਨਹੀਂ ਪੈ ਗਿਆ, ਜੇ ਇਹ ਤਾਂ ਨਹੀਂ ਹੋ ਗਿਆ, ਆਪਾਂ ਵੇਖੀਏ, ਇੱਦਾਂ ਦੀਆਂ ਵਿਚਾਰਾਂ ਦੇ ਵਿੱਚ ਬੰਦਾ ਚੱਲ ਪੈਂਦਾ। ਉੱਥੇ ਜਾ ਕੇ ਇੱਕ ਗੱਲ ਯਾਦ ਰੱਖਿਓ ਵੀ ਬੰਦਾ ਹਾਰ ਜਾਂਦਾ ਹੈ, ਉਹਦੇ ਵਿਸ਼ਵਾਸ ਦਵਾ ਦਿੱਤਾ ਜਾਂਦਾ ਵੀ ਤੇਰੀ ਕੁੰਡਲੀ ਦੇ ਵਿੱਚ ਦੋਸ਼ ਹੈ, ਤੈਨੂੰ ਕਿਸੇ ਨੇ ਕਰਾਤਾ ਕੁਝ, ਤੈਨੂੰ ਐਂ ਕਰਾਤਾ। ਬੰਦੇ ਦੀ ਜੇਬ ਚੋਂ ਪੈਸੇ ਕਢਾਉਣ ਦਾ ਉਹ ਤਰੀਕਾ ਹੈ, ਉਹ ਸਭ ਤੋਂ ਵੱਡਾ ਤਰੀਕਾ ਹੈ। ਬੰਦੇ ਦੀ ਜੇਬ ਦੇ ਵਿੱਚੋਂ ਪੈਸੇ ਕਢਾਉਣ ਦਾ ਤਰੀਕਾ ਹੈ ਵੀ ਹਾਂ ਤੇਰੀ ਜੇਬ ਚੋਂ ਪੈਸੇ ਕੱਢੀਏ ਤੇ ਕੱਢੀਏ ਕਿਵੇਂ। ਉਹਦੇ ਕੋਲ ਹੋਰ ਪੈਸਾ ਹੁੰਦਾ ਨਹੀਂ, ਬਲਕਿ ਹੋਰ ਤੋਂ ਪੈਸਾ ਕਢਾਇਆ ਜਾਂਦਾ ਇਹੋ ਜਿਹੀਆਂ ਟਕਭੰਜਬਾਜ਼ੀਆਂ ਕਰਕੇ। ਕਹਿਣ ਤੋਂ ਭਾਵ ਵੀ ਡਰਾਉਣਾ ਜਿਹੜਾ ਹੈ, ਡਰ ਇੱਕ ਇਹੋ ਜਿਹੀ ਚੀਜ਼ ਹੈ, ਬੰਦੇ ਨੂੰ ਡਰਾ ਕੇ ਜੋ ਮਰਜ਼ੀ ਕਰਾ ਲਓ। ਹੁਣ ਇੱਥੇ ਗੱਲ ਯਾਦ ਰੱਖਿਓ, ਕਈ ਲੋਕਾਂ ਨੇ ਮੌਸਮ ਨੂੰ ਲੈ ਕੇ ਜਿਹੜੀਆਂ ਕਾਫੀ ਤਕੜੀਆਂ ਭਵਿੱਖਬਾਣੀਆਂ ਕੀ ਵੀ ਹੁਣ ਮੀਂਹ ਪੈਣ ਲੱਗ ਗਿਆ, ਹੁਣ ਹਟੇਗਾ ਨਹੀਂ। ਮੋਹਾਲੀ ਦੇ ਵਿੱਚ ਕੱਲ੍ਹ ਰਾਤ ਦਾ ਮੀਂਹ ਪੈ ਰਿਹਾ। ਕਿਸੇ ਬੰਦੇ ਦਾ ਫੋਨ ਆਇਆ ਸੀ ਜਾਣਕਾਰ ਦਾ, ਉਹਨੇ ਦੱਸਿਆ ਕਿ ਨਾ ਚੰਡੀਗੜ੍ਹ ਤੇ ਮੋਹਾਲੀ ਦੇ ਵਿੱਚ ਰਾਤ ਦਾ ਮੀਂਹ ਪੈ ਰਿਹਾ, ਫੁੱਲ ਬਾਰਿਸ਼ ਹੋਈ ਹੈ ਤੇ ਉਹ ਹਲੇ ਵੀ ਕਣੀਆਂ ਪੈ ਰਹੀਆਂ ਨੇ, ਮੀਂਹ ਹਟਣ ਦੀ ਕੋਈ ਸੰਭਾਵਨਾ ਨਹੀਂ, ਹੋਰ ਪੈ ਸਕਦਾ ਹਲੇ ਵੀ, ਵੈਦਰ ਦੇ ਮੁਤਾਬਕ ਹੋਰ ਪਊਗਾ ਮੀਂਹ ਹਜੇ। ਹੁਣ ਜਿਹੜੇ ਬਾਬੇ ਨੇ ਉਹਨਾਂ ਨੇ ਆਪਣਾ ਜਿਹੜਾ ਅਸਤਰ ਕੱਢ ਲਿਆ, ਉਹ ਕਹਿੰਦੇ ਵੀ ਮੀਂਹ ਹਟਾਉਣ ਦਾ ਤਰੀਕਾ ਪਹਿਲਾਂ ਪਵਾਉਣ ਨੂੰ ਸੀ, ਹੁਣ ਹਟਾਉਣ ਨੂੰ ਹੈ। ਤੇ ਜਦ ਕਿ ਗੁਰਬਾਣੀ ਕਹਿੰਦੀ ਹੈ ਮੀਂਹ ਪਿਆ ਪਰਮੇਸ਼ਰ ਪਾਇਆ, ਜੀ ਜੰਤ ਸਭ ਸੁਖੀ ਵਸਾਇਆ। ਮੀਂਹ ਪਾਉਣਾ ਵੀ ਉਹਦੇ ਹੱਥ ਦੇ ਵਿੱਚ ਹੈ ਤੇ ਹਟਾਉਣਾ ਵੀ ਉਹਦਾ। ਹਾਲਾਂਕਿ ਸਾਡੇ ਵਾਲੀ ਪ੍ਰਜਾਤੀ 'ਚ ਬਾਬਾ ਵੀ ਇੱਕ ਕਹਿੰਦਾ ਜੀ ਮੀਂਹ ਮੈਂ ਪਵਾਇਆ ਵੀ ਹੈ, ਮੈਂ ਹਟਾਇਆ ਵੀ ਹੈ। ਇੱਦਾਂ ਦੇ ਬੰਦੇ ਵੀ ਇੱਥੇ ਬੈਠੇ ਆ, ਤੁਸੀਂ ਸਮਝ ਹੀ ਗਏ ਹੋਵੋਗੇ ਮੈਂ ਕਿਹਦਾ ਜ਼ਿਕਰ ਕਰ ਰਿਹਾ। ਸਾਧ ਸੰਗਤ, ਮੀਂਹ ਪਾਉਣਾ ਜਾਂ ਹਟਾਉਣਾ ਉਸ ਰੱਬ ਦੇ ਇਖਤਿਆਰ ਹੈ। ਜੇ ਉਹ ਕਰ ਸਕਦਾ ਸਾਰਾ ਕੁਝ ਤੇ ਉਹ ਸਾਰਾ ਕੁਝ ਭਰ ਵੀ ਸਕਦਾ ਹੈ। ਧਰਤੀ ਤੇ ਆਕਾਸ਼ ਚੜਾਵੈ, ਚੜ੍ਹੇ ਆਕਾਸ਼ ਗਿਰਾਵੈ। ਪਿਆਰਿਓ, ਖਲ ਮੂਰਤ ਤੇ ਪੰਡਤ ਕਰਬੋ, ਪੰਡਤ ਤੇ ਮੁਗਧਾਰੀ। ਸਾਧ ਸੰਗਤ, ਇਹ ਗੱਲ ਯਾਦ ਰੱਖਿਓ ਵੀ ਉਹਦੇ ਹੱਥ ਦੇ ਵਿੱਚ ਸਾਰਾ ਕੁਝ ਹੀ, ਉਹਦੇ ਹੱਥ ਦੇ ਵਿੱਚ ਹੀ ਹੈ ਸਾਰਾ ਕੁਝ। ਉਹ ਨਹੀਂ ਕਰਨਾ ਜੋ ਕਰਨਾ, ਕਿਉਂਕਿ ਉਹ ਕਰ ਸਕਦਾ ਹੈ, ਉਹਦੇ ਹੱਥ ਦੇ ਵਿੱਚ ਹੈ, ਹੋਰ ਕਿਸੇ ਦੇ ਹੱਥ ਦੇ ਵਿੱਚ ਨਹੀਂ। ਪਿਆਰਿਓ, ਸਾਨੂੰ ਤਾਂ ਐਵੇਂ ਜਿਹੜਾ ਇਹ ਲੋਕ ਅੱਜ ਤੱਕ ਠੱਗੀ ਗਏ ਨੇ, ਇਹਨਾਂ ਲੋਕਾਂ ਨੇ ਸਾਨੂੰ ਅੱਜ ਤੱਕ ਠੱਗਿਆ ਹੈ। ਪਿਆਰਿਓ, ਕਈ ਵਾਰੀ ਆਪਾਂ ਜਿਹੜੀਆਂ ਬੇਨਤੀਆਂ ਨੇ ਉਹ ਸਾਂਝੀਆਂ ਕੀਤੀਆਂ ਵੀ ਸਾਨੂੰ ਡਰਾ ਕੇ ਜਿਹੜਾ ਹੈ ਉਹ ਲੁੱਟਿਆ ਜਾਂਦਾ ਹੈ, ਡਰਾ ਕੇ ਲੁੱਟਿਆ ਜਾਂਦਾ ਹੈ। ਪਿਆਰਿਓ, ਥਲ ਤੇ ਜਲ ਤੇ ਥਲ ਕਰ, ਥਲ ਤੇ ਕੂਆ, ਕੂਪ ਤੇ ਮੇਰ ਕਰ ਆਵੈ। ਪਰਮਾਤਮਾ ਦੀ ਖੇਡ ਅਚਰਜ ਹੈ, ਪਾਣੀ ਨਾਲ ਭਰੇ ਹੋਏ ਥਾਵਾਂ ਤੋਂ ਬਰੇਤਾ ਕਰ ਸਕਦਾ ਹੈ ਤੇ ਰੇਤੇ ਤੋਂ ਖੂਹ ਬਣਾ ਸਕਦਾ ਹੈ, ਖੂਹ ਦੇ ਥਾਂ ਤੋਂ ਪਹਾੜ ਕਰ ਦਿੰਦਾ ਹੈ। ਇਹ ਉਹਦੇ ਵਿੱਚ ਸਮਰੱਥਾ ਹੈ। ਨਾਰੀ ਤੇ ਜੋ ਪੁਰਖ ਕਰਾਵੈ, ਪੁਰਖਨ ਤੇ ਜੋ ਨਾਰੀ, ਕਹੋ ਕਬੀਰ ਸਾਧੂ ਕੋ ਪ੍ਰੀਤਮ, ਤਿਸ ਪ੍ਰੀਤ ਤਿਸ ਮੂਰਤ ਬਲਿਹਾਰੀ। ਹੁਣ ਇਹਦੇ ਉੱਤੇ ਹੋਰ ਕੁਝ ਵੀ ਨਹੀਂ ਹੈ। ਸਾਧ ਸੰਗਤ, ਮੈਂ ਬੇਨਤੀਆਂ ਤਾਂ ਕਰਕੇ ਸਾਂਝੀਆਂ ਕਰ ਰਿਹਾ ਵੀ ਕਈ ਜਿਹੜੇ ਸਾਡੇ ਸਾਇੰਟਿਸਟ ਨੇ, ਚਲੋ ਸਾਇੰਸ ਦੇ ਸਾਇੰਸਦਾਨ ਜਿਹੜੇ ਲੋਕ ਨੇ ਉਹਨਾਂ ਦੀ ਗੱਲ ਨੂੰ ਆਪਾਂ ਐਗਰੀ ਕਰ ਸਕਦੇ ਹਾਂ। ਚਲੋ ਮੌਸਮ ਵਿਭਾਗ ਦੇ ਵਿੱਚ ਚਲੋ ਤਰੱਕੀ ਕੀਤੀ, ਹਲ ਹਰ ਇੱਕ ਖੇਤਰ ਦੇ ਵਿੱਚ ਅਸੀਂ ਤਰੱਕੀ ਕੀਤੀ। ਉਹਨਾਂ ਦਾ ਮੰਨਣਾ ਹੈ, ਕਹਿੰਦੇ ਵੀ ਭਾਰੀ ਬਾਰਿਸ਼ ਹੋਏਗੀ, ਗੜੇਮਾਰੀ ਵੀ ਹੋ ਸਕਦੀ ਹੈ। ਹੁਣ ਕਈ ਲੋਕਾਂ ਦੀਆਂ ਫਸਲਾਂ ਤਬਾਹ ਹੋਣ ਦਾ ਖਤਰਾ ਬਣ ਗਿਆ, ਕਈ ਥਾਵਾਂ ਤੇ ਨੀਵੀਆਂ ਥਾਵਾਂ ਤੇ ਪਾਣੀ ਭਰਨ ਦਾ ਖਤਰਾ, ਕਿੰਨੇ ਲੋਕ ਨੇ ਜੋ ਮਤਲਬ ਕਿ ਪਰੇਸ਼ਾਨ ਹੋਣਗੇ, ਕਿੰਨੀਆਂ ਸਾਰੀਆਂ ਚੀਜ਼ਾਂ ਨੇ ਜੋ ਇਸ ਦੇ ਨਾਲ ਪ੍ਰਭਾਵਿਤ ਹੋਣਗੀਆਂ। ਹੁਣ ਆਪਣਾ ਆਪਣਾ ਡਰ ਤੇ ਸਾਰਿਆਂ ਨੂੰ ਹੁੰਦਾ, ਪਰ ਉਹ ਲੋਕਾਂ ਨੇ ਫਾਇਦਾ ਖੱਟਣਾ ਸ਼ੁਰੂ ਕਰ ਦਿੱਤਾ ਵੀ ਅਸੀਂ ਹਟਾ ਦਾਂਗੇ ਜੀ, ਇਹ ਆਉਣ ਵਾਲੀ ਜੋ ਭਵਿੱਖਬਾਣੀ ਹੈ ਵੀ ਇਹ ਭਾਰੀ ਮੀਂਹ ਪਏਗਾ, ਅਸੀਂ ਮੀਂਹ ਨੂੰ ਹਟਾ ਦਾਂਗੇ, ਕੰਟਰੋਲ ਕਰ ਲਾਂਗੇ। ਮੈਂ ਕਹਿੰਦਾ ਇਹਨਾਂ ਬਾਬਿਆਂ ਤੋਂ ਮਹਾਮਾਰੀ ਕੰਟਰੋਲ ਨਹੀਂ ਹੋਈ। ਕਰੋਨਾ ਵੇਲੇ ਲੋਕ ਕਿੱਥੇ ਚਲੇ ਗਏ ਸੀ, ਜਾਂ ਫਿਰ ਨੋਟਬੰਦੀ ਵੇਲੇ ਇਹ ਲੋਕ ਕਿੱਥੇ ਚਲੇ ਗਏ ਸੀ? ਇਹ ਲੋਕ ਵੋਟਾਂ ਵੇਲੇ ਕਿੱਥੇ ਲੁਕ ਜਾਂਦੇ ਨੇ? ਕਿਉਂ ਨਹੀਂ ਕਹਿੰਦੇ ਅਸੀਂ ਫਲਾਣੀ ਦੀ ਸਰਕਾਰ ਬਣਾ ਦਿਆਂਗੇ, ਫਲਾਣੇ ਨੂੰ ਬਦਲ ਦਿਆਂਗੇ, ਉਹਨੂੰ ਐਂ ਕਰ ਦਿਆਂਗੇ? ਉਦੋਂ ਇਹ ਦਾਅਵੇ ਕਿਉਂ ਨਹੀਂ ਕਰਦੇ ਬਈ, ਜੇ ਇਹਨਾਂ ਕੋਲ ਐਡੀ ਉਹ ਪਾਵਰ ਹੈ ਕੋਈ? ਸਾਧ ਸੰਗਤ, ਐਡੀ ਭਾਰੀ ਗਰਮੀ ਪੈ ਰਹੀ ਸੀ, ਪਹਿਲਾਂ ਇਹਨਾਂ ਲੋਕਾਂ ਨੇ ਕਿਉਂ ਨਹੀਂ ਕਿਹਾ ਵੀ ਸੂਰਜ ਤੇ ਕੱਪੜਾ ਪਾਏ ਹੁੰਦੇ ਆ ਜੀ, ਅਸੀਂ ਲੋਕਾਂ ਨੂੰ ਗਰਮੀ ਤੋਂ ਬਚਾਵਾਂਗੇ? ਉਦੋਂ ਕੀ ਇਹਨਾਂ ਦੀਆਂ ਵਿਦਿਆਵਾਂ ਕੰਮ ਨਹੀਂ ਕਰਦੀਆਂ? ਲੋਕਾਂ ਨੂੰ ਜਿਹੜਾ ਹੈ ਲੁੱਟਣ ਦਾ ਤਰੀਕਾ ਜਿਹੜਾ ਇਹਨਾਂ ਕੋਲੇ ਇਹ ਹੈ ਕਿ ਲੋਕ ਜਿਹੜੇ ਆਫਤ ਦੇ ਵਿੱਚ ਪਰੇਸ਼ਾਨ ਨੇ ਉਹਨਾਂ ਨੂੰ ਇਸ ਪ੍ਰਕਾਰ ਲੁੱਟੋ, ਇਸ ਪ੍ਰਕਾਰ ਲੁੱਟ ਕੇ ਉਹਨਾਂ ਲੋਕਾਂ ਨੂੰ ਚੰਗੀ ਤਰ੍ਹਾਂ ਜਿਹੜਾ ਹੈ ਉਹਨਾਂ ਤੋਂ ਪੈਸਾ ਉਗਰਾਹ ਲਓ, ਤੇ ਕਰਨਾ ਤਾਂ ਮਾਲਕ ਨੇ ਹੈ ਸਾਰਾ ਕੁਛ। ਜੇ ਹੋ ਗਿਆ ਕਹਿ ਦਾਂਗੇ ਜੀ ਸਾਡੇ ਤੋਂ ਉੱਤੇ ਹੋ ਗਿਆ, ਜੇ ਨਾ ਹੋਇਆ ਕਹਿ ਦਾਂਗੇ ਜੀ ਪਰਮਾਤਮਾ ਦੀ ਮਰਜ਼ੀ ਹੈ। ਫਿਰ ਇਹ ਹੁੰਦਾ ਪ੍ਰੋਗਰਾਮ। ਸੋ ਭਾਰਤ ਦੇ ਵਿੱਚ ਕਈ ਥਾਵਾਂ ਤੇ ਭਾਰੀ ਮੀਂਹ ਪੈਣ ਦਾ ਅਨੁਮਾਨ ਹੈ। ਪੰਜਾਬ ਦੇ ਬਾਰਾਂ ਜ਼ਿਲ੍ਹਿਆਂ ਦੇ ਵਿੱਚ ਭਾਰੀ ਮੀਂਹ ਪੈਣਾ। ਆਪੋ ਆਪਣੇ ਪ੍ਰਬੰਧ ਜਿਹੜੇ ਨੇ ਸਾਨੂੰ ਕਰ ਲੈਣੇ ਚਾਹੀਦੇ ਨੇ, ਜੋ ਮੌਸਮ ਵਿਭਾਗ ਨੇ ਜਾਣਕਾਰੀ ਸਾਂਝੀ ਕੀਤੀ ਹੈ। ਔਰ ਮੈਂ ਵੀ ਕਹੂੰਗਾ ਵੀ ਜੇ ਗੜੇਮਾਰੀ ਹੋਣੀ ਹੈ ਤਾਂ ਉਹਨੂੰ ਰੋਕ ਨਹੀਂ ਸਕਦੇ, ਜੇ ਹੋ ਗਈ ਤੇ ਆਪਾਂ ਉਹਨੂੰ ਕਹਿ ਨਹੀਂ ਸਕਦੇ ਵੀ ਤੇ ਕਿਉਂ ਕਰੀ ਆ। ਇਹ ਉਹਦੇ ਹੱਥ ਦੇ ਵਿੱਚ ਹੈ ਤੇ ਪਰਮਾਤਮਾ ਨੂੰ ਕਦੇ ਚੈਲੰਜ ਨਹੀਂ ਕਰਨਾ ਚਾਹੀਦਾ। ਇਹ ਗੱਲ ਯਾਦ ਰੱਖਿਓ ਵੀ ਜੋ ਉਹਨੂੰ ਸਹੀ ਲੱਗੂਗਾ ਉਹਨੇ ਉਹ ਕਰਨਾ ਹੈ। ਫਰੀਦ ਵਜ਼ੀਦਾ ਕੌਣ ਆਖੇ ਸਾਹਿਬ ਨੂੰ ਇੰਜ ਨਹੀਂ ਇੰਜ ਕਰ, ਇਹ ਕਹਾਵਤਾਂ ਐਵੇਂ ਨਹੀਂ ਬਣੀਆਂ ਹੋਈਆਂ, ਯਾਦ ਰੱਖਿਓ। ਸੋ ਪਰਮਾਤਮਾ ਅੱਗੇ ਅਰਦਾਸ ਕਰੀਏ, ਉਹ ਅਰਦਾਸ ਸਭ ਦੀ ਸੁਣਦਾ ਹੈ। ਦੋਏ ਕਰ ਜੋਰ ਕਰੂ ਅਰਦਾਸ ਤੁਧ ਭਾਣੈ ਤਾਂ ਆਣੈ ਰਾਸ। ਇਹ ਗੱਲ ਯਾਦ ਰੱਖਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।